ਜਿਹਨੇ ਤੁੰਨ ਕੇ ਮੈਦਾਨ ਦੇ ਵਿੱਚ ਜੱਫਾ ਲਾਤਾ। ਅਗਲੀ ਰੇਡ ਕਹਿੰਦੇ ਪੋਪੀ ਨੇ ਪਾਉਣੀ ਆ ਜਾਂ ਚਿੱਟੇ ਨੇ ਪਾਉਣੀ ਆ, ਇਹਦਾ ਫੈਸਲੇ ਸਮੇਂ ਦੇ ਹੋਣੇ ਆ। ਤੇ ਮਾਣਕ ਕਹਿੰਦਾ ਕੋਈ ਗੱਲ ਨਹੀਂ, ਦੀਪੂ ਆਂਹਦਾ ਮੈਂ ਹੈਗਾ, ਇਕੱਲਾ ਹੀ ਲੱਗੂਗਾ, ਗੱਲ ਹੀ ਕੋਈ ਨਹੀਂ। ਦੁੱਖ ਦੇ ਗੋਡੇ ਦੇ ਨਾਲ ਕਹਿੰਦੇ ਮਾਣਕ ਵੀ ਸਿਰਾ ਕਰਾਈ ਤੁਰਿਆ ਆਉਂਦਾ। ਆ ਕੇ ਫਿਰ ਕਹਿੰਦੇ ਕੌਡੀ ਪਾਉਣ ਲਈ ਤਿਆਰ ਬਰ ਤਿਆਰ ਆ। ਦੁਨੀਆ ਕਹਿੰਦੇ ਚਿੱਟਾ ਆਂਹਦੀ ਆ, 45 50 ਦੇ ਵਿੱਚ ਕਹਿੰਦੇ ਚਰਚੇ ਹੁੰਦੇ ਆ ਚਿੱਟੇ ਦੇ। ਵਜਨੀ ਭਾਰ ਬਹੁਤ ਤਗੜੀ ਖੇਡਦਾ ਚੋਬਰ। ਨਾਲ ਕਹਿੰਦੇ ਇੱਕ ਦਾ ਦੀਪੂ ਦੇ ਨਾਲ ਮਾਣਕ ਆ। ਹੁਣ ਕਿਹਦੇ ਨਾਲ ਹੋਣਾ ਮੁਕਾਬਲਾ ਦਰਸ਼ਕੋ? ਐਨ ਕਹਿੰਦੇ ਮਾਣਕ ਵੀ ਘੂਰੀਆਂ ਵੱਟਦਾ ਆ, ਦੀਪੂ ਆ। ਆ ਕਹਿੰਦੇ ਇਕੱਠੇ ਖੇਡੇ, ਇਕੱਠੇ ਪਲੇ ਆ ਤੇ ਅੱਜ ਕੱਲ੍ਹ ਕਹਿੰਦੇ ਗਰਾਊਂਡਾਂ ਵਿੱਚ ਮਿਹਣੋ ਮਿਹਣੀ ਹੁੰਦੇ ਆ। ਆ ਕਹਿੰਦੇ ਵੀ ਰੇਡ ਕਹਿੰਦੇ ਮਾਣਕ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਮੱਲਣ ਵਾਲਾ ਮਾਣਕ ਕਹਿੰਦੇ ਚੋਬਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਤਿੰਨ ਜਾਫੀ ਨੇ ਕਹਿੰਦੇ ਮੱਲਣ ਪਿੰਡ ਦੇ, ਇੱਕ ਕੰਨੀ ਤੇ ਕਹਿੰਦੇ ਪੋਪੀ ਆ, ਨਾਲ ਕਹਿੰਦੇ ਚਿੱਟਾ, ਨਾਲ ਅਰਸ਼ ਆ। ਤੇ ਹੁਣ ਪੈਂਦੀ ਰੇਡ ਮਾਣਕ ਦੀ, ਕੌਣ ਕਰੂ ਟਰਾਈ? ਇਹਨੂੰ ਦੁਨੀਆ ਪੋਪੀ ਕਹਿੰਦੀ ਆ। ਤੇ ਮਾਣਕ ਕਹਿੰਦੇ ਹਵਾ ਹਵਾ ਹੀ ਹੋ ਗਿਆ। ਕਹਿੰਦੇ ਪਿਆਰ ਦੇ ਨਾਲ ਮਾਣਕਾ ਥੋੜ੍ਹਾ ਜਿਹਾ ਚੱਲ ਹਿਸਾਬ ਦੇ। ਅਗਲੀ ਰੇਡ ਕਹਿੰਦੇ ਚਿੱਟਾ ਖੇਡ ਗਰਾਊਂਡ ਵਿੱਚ ਪਾਉਣ ਦੇ ਲਈ ਤਿਆਰ ਆ। ਚਿੱਟੇ ਦੀ ਕਹਿੰਦੇ ਪੈਂਦੀ ਹੋਈ ਰੇਡ ਤੇ ਤਿੰਨ ਜਾਫੀ ਨੇ ਕਹਿੰਦੇ ਮੱਲਣ ਪਿੰਡ ਦੇ। ਆ ਕਹਿੰਦੇ ਗੋਰੀ ਆ, ਵਜਨੀ ਭਾਰ ਬਹੁਤ ਤਗੜੀ ਖੇਡਦਾ ਦਰਸ਼ਕੋ। ਤੇ ਥੋੜ੍ਹਾ ਜਿਹਾ ਰੈਫਰੀਆਂ ਨੂੰ ਮਾੜੀ ਜਿਹੀ ਬੇਨਤੀ ਹੈ, ਥੋੜ੍ਹਾ ਨੇੜੇ ਹੋ ਕੇ, ਬੱਚੇ ਥੋੜ੍ਹੇ ਨਿਆਣੇ ਆ, ਕਈ ਵਾਰੀ ਹੋ ਜਾਂਦੀ ਗਲਤੀ ਫਲਤੀ, ਪਰ ਚਿੱਟਾ ਥੋੜ੍ਹਾ ਪਿਆਰ ਨਾਲ ਚੱਲਣਾ, ਲਾਹੁਣਾ ਨਹੀਂ ਮਾਣਕਾ, ਕੋਈ ਗੱਲ ਨਹੀਂ, ਪਿਆਰ ਨਾਲ। ਅਗਲੀ ਰੇਡ ਕਹਿੰਦੇ ਦੀਪੂ ਪਾਉਣ ਦੇ ਲਈ ਤਿਆਰ ਆ। ਆਹ ਮੁੰਡੇ ਨੇ ਕਹਿੰਦੇ ਪਹਿਲਾਂ 42 48 ਦੇ ਵਿੱਚ ਸਿਰਾ ਕਰਾਇਆ, ਕਬੱਡੀ 35 ਬਹੁਤ ਜਿੱਤੀ ਆ। ਤੇ ਅੱਜ ਕੱਲ੍ਹ ਕਹਿੰਦੇ 65 70 ਦੇ ਵਿੱਚ ਮਾਣਕ ਦੇ ਨਾਲ ਹੀ ਯਾਰੀ ਪੈ ਗਈ ਆ ਤੇ ਜੋੜੀ ਬਣਾ ਲਈ ਆ, ਮਾਣਕ ਨਾਲ ਖੇਡਦੇ ਆ 65 70 ਕਿਲੋ ਮੁੰਡੇ। ਬਹੁਤ ਵਧੀਆ ਪ੍ਰਦਰਸ਼ਨ ਕਰਦੇ ਆ ਬਾਹਰ ਮੇਲਿਆਂ ਤੇ। ਮਾਣਕ ਦੀ ਸੋਚ ਬਹੁਤ ਵਧੀਆ ਵੀ ਨਵੇਂ ਮੁੰਡਿਆਂ ਨੂੰ ਥੋੜ੍ਹਾ ਜਿਹਾ ਇੱਧਰਲੇ ਕਬੱਡੀ ਵਾਲੇ ਪਾਸੇ ਲੈ ਕੇ ਆਇਆ। ਇੱਕ ਵਾਰੀ ਮਾਣਕ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰੋ ਪਿੰਡ ਵਾਲੇ। ਐਨ ਕਹਿੰਦੇ ਹੱਲਾਸ਼ੇਰੀ ਦਿਆ ਕਰੋ ਮਾੜੀ ਜਿਹੀ। ਤੇ ਆਹ ਕਬੱਡੀ ਪਾਉਣ ਲਈ ਕਹਿੰਦੇ ਅਰਸ਼ ਵਧਿਆ ਹੋਇਆ ਦਰਸ਼ਕੋ। ਐਨ ਕਹਿੰਦੇ ਕਬੱਡੀ ਪੈਂਦੀ ਆ, ਇੱਕ ਕੰਨੀ ਤੇ ਦੀਪੂ ਆ, ਆਹ ਮਾਣਕ ਆ ਕਹਿੰਦੇ ਚੋਬਰ ਨੌਜਵਾਨ।
ਹੈਲੋ, ਉਧਰ ਸਾਡੇ ਨਿਰਮਲ ਸਿੰਘ ਜੀ ਰਾਣਾ ਸਰਪੰਚ ਸਾਹਿਬ ਉਹ ਸਟੇਜ ਤੇ ਪਹੁੰਚੇ ਆ, ਅਸੀਂ ਸਮੁੱਚੀ ਟੀਮ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਉਹਨਾਂ ਦੇ ਨਾਲ ਸਰਦਾਰ ਅਵਤਾਰ ਸਿੰਘ ਜੀ ਤਾਰਾ ਸਰਪੰਚ ਸਾਹਿਬ ਮੌਜੂਦਾ ਸਾਡੇ, ਉਹ ਵੀ ਪਹੁੰਚੇ ਆ। ਉਹਨਾਂ ਨੂੰ ਵੀ ਅਸੀਂ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਬਹੁਤ ਬਹੁਤ ਧੰਨਵਾਦ। 75 ਟੀਮਾਂ ਨੂੰ ਬੇਨਤੀ ਹੈ ਕਿ ਜੇ ਕੋਈ ਟੀਮ ਹੋਰ ਪਹੁੰਚੀ ਆ ਤਾਂ ਉਹ ਐਂਟਰ ਹੋ ਜੇ, ਅਸੀਂ ਟਾਈਆਂ ਕੱਢਣ ਜਾ ਰਹੇ ਹਾਂ। ਇੱਕ ਕਾਲਾ ਸਰਪੰਚ ਕੋਠੇ ਅਮਨਗੜ੍ਹ, ਬਿੰਦਰ ਭਲਾਈਆਣਾ ਕਬੱਡੀ ਖਿਡਾਰੀ, ਮਨਿੰਦਰ ਆਸਾ ਬੁੱਟਰ, ਇਹਨਾਂ ਵੱਲੋਂ ਵੀ ਵੱਡੇ ਸਹਿਯੋਗ ਆਏ ਆ। ਜੇ ਉਹ ਇੱਥੇ ਪਹੁੰਚੇ ਤਾਂ ਕਿਰਪਾ ਕਰਕੇ ਸਟੇਜ ਤੇ ਪਹੁੰਚ ਜਾਣ। ਜਿੰਦਾ ਗਿਆਦਕਾ ਸਾਡੇ ਸਾਬਕਾ ਕਬੱਡੀ ਖਿਡਾਰੀ, ਉਹ ਵੀ ਪਹੁੰਚੇ ਆ, ਉਹਨਾਂ ਨੂੰ ਵੀ ਅਸੀਂ welcome ਕਰਦੇ ਆ।
ਲਓ ਨੰਬਰ ਕਹਿੰਦੇ ਚਿੱਟੇ ਦੇ ਹਿੱਸੇ ਆ ਗਿਆ। ਕਬੱਡੀ 75 ਕਿਲੋ ਵਾਲੀਆਂ ਜਿੰਨੀਆਂ ਵੀ ਟੀਮਾਂ ਪਹੁੰਚ ਗਈਆਂ ਸਾਡੇ ਕੋਲ, ਜੀ ਆਇਆਂ ਨੂੰ ਆਖਦੇ ਆ। ਕਬੱਡੀ 75 ਕਿਲੋ ਵਾਲੇ ਖਿਡਾਰੀ, ਬਹੁਤ ਵਧੀਆ ਟੀਮਾਂ ਪੁੱਜੀਆਂ, ਬਹੁਤ ਵਧੀਆ ਟੀਮਾਂ ਸਾਰੀਆਂ ਬਣੀਆਂ ਕਬੱਡੀ 75 ਕਿਲੋ ਦੀਆਂ। ਤੇ ਆਪੋ ਆਪਣੀ ਐਂਟਰੀ ਕਰਾ ਲੈਣ ਤੇ ਭਾਰ ਕਰਾ ਲੈਣ ਤੇ ਸਮੇਂ ਸਿਰ ਕਹਿੰਦੇ ਮੈਚ ਸ਼ੁਰੂ ਕੀਤੇ ਜਾਣੇ ਕਬੱਡੀ 75 ਕਿਲੋ ਦੇ। ਲਓ ਦੁਨੀਆ ਕਹਿੰਦੇ ਪੋਪੀ ਪੋਪੀ ਕਹਿੰਦੀ ਆ, ਜਿਹਨੇ ਤਿੰਨ ਕੇ ਮੈਦਾਨ ਦੇ ਵਿੱਚ ਜੱਫਾ ਲਾਤਾ। ਅਗਲੀ ਰੇਡ ਕਹਿੰਦੇ ਚਿੱਟਾ ਖੇਡ ਗਰਾਊਂਡ ਦੇ ਵਿੱਚ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਇੱਕ ਕੰਨੀ ਤੇ ਕਹਿੰਦੇ ਮਾਨਕ ਵਰਗੇ, ਅਰਸ਼ ਵਰਗੇ ਮੁੰਡੇ ਕਹਿੰਦੇ, ਦੀਪੂ ਵਰਗੇ ਕਹਿੰਦੇ ਤਿਆਰ ਬਰ ਤਿਆਰ ਨੇ। ਤੇ ਕਬੱਡੀ ਕਹਿੰਦੇ ਚਿੱਟੇ ਨੇ ਪਾਉਣੀ ਹੈ ਤੇ ਕਿਹਨੇ ਟਰਾਈ ਕਰਨੀ ਹੈ ਦਰਸ਼ਕੋ। ਆਹ ਕਹਿੰਦੇ ਮੱਲਣ ਦੀ ਧਰਤੀ ਹੈ, ਕਹਿੰਦੇ ਚਿੱਟਾ ਨੌਜਵਾਨ ਖੇਡ ਗਰਾਊਂਡ ਦੇ ਵਿੱਚ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਤਿੰਨ ਜੱਫੀ ਕਹਿੰਦੇ ਮੱਲਣ ਪਿੰਡ ਦੇ ਗੋਰੀ ਵਰਗੇ ਕਹਿੰਦੇ ਮਾਨਕ ਵਰਗੇ। ਆਹ ਮਾਨਕ ਹੈ ਕਹਿੰਦੇ ਚੰਦਰੀ ਮਾਰਦਾ ਝਾਫਾ ਦਰਸ਼ਕੋ। ਇਹ ਵੀ ਕਹਿੰਦੇ 65 ਫੁੱਟ ਦੇ ਵਿੱਚ ਸਿਰਾ ਹੀ ਕਰਾਉਂਦਾ ਗਾ, ਪਰ ਥੋੜਾ ਜਿਹਾ ਚੰਦਰਾ ਸੱਟ ਖਾ ਬੈਠਾ ਕੋਠੇ ਚੇਤ ਸਿੰਘ ਵਾਲੇ ਕਬੱਡੀ ਕੱਪ ਦੇ ਕਬੱਡੀ 75 ਕਿਲੋ ਚ ਰੇਡਾਂ ਪਾਈਆਂ ਤੇ ਥੋੜੀ ਜਿਹੀ ਸੱਟ ਲੱਗ ਗਈ ਆ। ਅਗਲੀ ਰੇਡ ਕਹਿੰਦੇ ਖੇਡ ਗਰਾਊਂਡ ਵਿੱਚ।
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂਆਂ ਪੀਰਾਂ, ਯੋਧਿਆਂ, ਪੀਰ ਪੈਗੰਬਰਾਂ ਦੀ ਧਰਤੀ ਹੈ ਮੇਰੇ ਵੀਰੋ। ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ, ਜਿੱਥੇ ਰੱਬ ਵਰਗੀਆਂ ਮਾਵਾਂ, ਧਰਤੀ ਪੰਜ ਦਰਿਆ ਦੀ ਰਾਣੀ, ਜਿਹਦਾ ਸ਼ਰਬਤ ਵਰਗਾ ਪਾਣੀ। ਪੰਜਾਬ ਦੀ ਧਰਤੀ ਹੈ, ਜ਼ਿਲ੍ਹੇ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਮੱਲਣ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਜੇ ਮੱਲਣ ਪਿੰਡ ਦੀ ਗੱਲ ਕਰੀਏ ਤਾਂ ਦੁਨੀਆ ਦੇ ਨਕਸ਼ੇ ਤੇ ਪਹਿਲੇ ਨੰਬਰ ਤੇ ਆ ਜਾਂਦਾ ਪਿੰਡ ਹੈ ਮੇਰੇ ਵੀਰੋ। ਅੱਜ ਮੱਲਣ ਦੇ ਵਿੱਚ ਕਬੱਡੀ ਦਾ ਜਿਹੜਾ ਗੁਲਾਬ, ਉਹ ਬੜੇ ਲੰਮੇ ਸਮੇਂ ਤੋਂ ਖਿੜਿਆ ਹੈ ਇਸ ਨਗਰ ਦੇ ਵਿੱਚ। ਸਮੁੱਚੇ ਨਗਰ ਦਾ, ਨਗਰ ਪੰਚਾਇਤ ਦਾ, NRI ਵੀਰਾਂ ਦਾ ਤੇ ਸਾਰੇ ਦਾਨੀ ਸੱਜਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਭਰਾਵਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਜਿਹੜੀ ਰਾਸ਼ੀ ਦਿੱਤੀ ਹੈ ਇਸ ਕਬੱਡੀ ਕੱਪ ਨੂੰ ਕਰਵਾਉਣ ਦੇ ਲਈ। ਬੜੇ ਲੰਮੇ ਸਮੇਂ ਤੋਂ ਜਿਹੜਾ ਇੰਤਜ਼ਾਰ ਕਰ ਰਹੇ ਸੀ ਇਸ ਨਗਰ ਦੇ ਲੋਕ ਵੀ ਮੱਲਣ ਪਿੰਡ ਦੇ ਵਿੱਚ ਵੀ ਕਦੇ ਕਬੱਡੀ ਕੱਪ ਹੋਵੇ, ਪਰ ਵਾਹਿਗੁਰੂ ਨੇ ਮਿਹਰ ਕੀਤੀ ਹੈ। ਇਹ ਸ਼ਾਨਦਾਰ ਕਬੱਡੀ ਕੱਪ ਹੈ। ਭਾਵੇਂ ਸ਼ੁਰੂਆਤ ਜਿਹੜੀ ਲੰਮੇ ਸਮੇਂ ਤੋਂ ਹੋਈ ਹੈ, ਵਜ਼ਨੀ ਕਬੱਡੀ ਦੇ ਜਿਹੜੇ ਮੈਚ ਆਪਾਂ ਅੱਜ ਆਪਾਂ ਦੇਖਣੇ ਆ। ਕਬੱਡੀ 75 ਕਿਲੋ ਭਾਰ ਵਰਗ ਦੀਆਂ ਟੀਮਾਂ ਸਾਡੇ ਦਰਮਿਆਨ ਜਿਹੜੀਆਂ ਪੁੱਜ ਚੁੱਕੀਆਂ ਨੇ। ਬੇਨਤੀ ਹੈ ਪਲੇਅਰਾਂ ਨੂੰ, ਪਲੇਅਰ ਇੱਧਰ ਉੱਧਰ ਤੁਰ ਫਿਰ ਰਹੇ ਆ ਵੀਰੇ। ਠੀਕ 15 ਮਿੰਟ ਦਾ ਤੁਹਾਡੇ ਕੋਲੇ ਸਮਾਂ ਹੈ। ਸਾਡੇ ਕੋਲੇ ਕੋਈ ਟੀਮਾਂ ਐਂਟਰ ਹੋ ਚੁੱਕੀਆਂ ਹੈ। ਬਾਕੀ ਜਿਹੜੀਆਂ ਟੀਮਾਂ ਨੇ ਆਪਣੀ ਐਂਟਰੀ ਨਹੀਂ ਕਰਵਾਈ, ਉਹ ਜਲਦ ਦੇ ਨਾਲ ਆਪਣੀ ਐਂਟਰੀ ਕਰਵਾ ਲੈਣ। ਟੀਮਾਂ ਦੇ ਪਲੇਅਰਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਸਮੇਂ ਦੇ ਨਾਲ ਆਪਾਂ ਮੈਚ ਸ਼ੁਰੂ ਕਰਕੇ ਤੇ ਸਮੇਂ ਦੇ ਨਾਲ ਨਿਬੇੜਾਂਗੇ। ਲਾਈਟਾਂ ਦਾ ਕੋਈ ਪ੍ਰਬੰਧ ਨਹੀਂ, ਇਹ ਖਿਡਾਰੀ ਵੀਰ ਜ਼ਰੂਰ ਧਿਆਨ ਦੇਣ। ਜਿੰਨੇ ਵੀ ਦਰਸ਼ਕ ਪੁੱਜੇ ਆ, ਸੰਗਤ ਪੁੱਜੇ ਆ, ਸਾਰੀ ਸੰਗਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸਮੇਂ-ਸਮੇਂ ਦੇ ਨਾਲ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲਓ, ਮੈਚ ਜਿਹੜਾ ਸਮਾਪਤ ਹੋ ਗਿਆ ਹੈ। ਸਾਡੇ ਰਾਜਾ ਸੂਰੇ ਵਾਲੀਆ, ਜੱਸਾ ਛੱਤਿਆਣੀਆਂ ਤੇ ਸਰਪੰਚ ਰੋੜੀ ਕਪੂਰਾ ਸਾਡੇ ਬਹੁਤ ਸਤਿਕਾਰਯੋਗ ਨੇ, ਉਹ ਸੇਵਾਵਾਂ ਦੇ ਰਹੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾ ਰਿਹਾ ਹੈ। ਸਮੁੱਚੇ ਨਗਰ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਨਾਲ ਹੀ ਸਾਰੇ ਦਾਨੀ ਸੱਜਣਾ ਦਾ, ਸਟੇਜ ਤੇ ਬਿਰਾਜਮਾਨ ਸਤਿਕਾਰਯੋਗ ਸ਼ਖਸੀਅਤ ਹੈ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾ ਰਿਹਾ ਹੈ। ਇਸ ਮੈਚ ਦੇ ਵਿੱਚੋਂ ਜਿਹੜੀ ਟੀਮ ਜੇਤੂ ਰਹੀ ਹੈ, ਉਹ ਮਾਨਕ ਦੀ ਟੀਮ ਜਿਹੜੀ ਜਿੱਤ ਗਈ ਹੈ। ਬਹੁਤ ਵਧੀਆ ਪਲੇਅਰ ਹੈ ਕਬੱਡੀ ਦਾ। ਇਸ ਵੀਰ ਦੀ ਟੀਮ ਜਿਹੜੀ ਇਸ ਮੈਚ ਦੇ ਵਿੱਚੋਂ ਵਿਨ ਕਰ ਗਈ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਸਾਡੇ ਬਹੁਤ ਸਤਿਕਾਰਯੋਗ ਨੇ। ਜਿੱਥੇ ਅਵਤਾਰ ਸਿੰਘ ਜੀ ਤਾਰਾ ਮੌਜੂਦਾ ਸਰਪੰਚ ਨੇ ਜੋ, ਉਹ ਵੀ ਵਿਸ਼ੇਸ਼ ਤੌਰ ਤੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਪੁੱਜੇ ਹੈ। ਨਾਲ ਸਾਡੇ ਬਹੁਤ ਸਤਿਕਾਰਯੋਗ ਰਾਣਾ ਸਰਪੰਚ ਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾ ਰਿਹਾ ਹੈ ਤੇ ਨਾਲ ਵੱਡਾ ਧੰਨਵਾਦ ਕਰਦੇ ਹਾਂ ਸਾਡੇ ਵੀਰ ਭਾਈ ਵਿੱਕੀ ਦਾ। ਇਹਨਾਂ ਸਾਰੀਆਂ ਸਤਿਕਾਰਯੋਗ ਸੱਜਣਾ ਦਾ, ਦਰਸ਼ਨ ਸਿੰਘ ਜੀ ਮੈਂਬਰ ਸਾਹਿਬ, ਇਹਨਾਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਆਪਾਂ ਸਮੇਂ-ਸਮੇਂ ਦੇ ਨਾਲ ਜਿਹੜਾ ਧੰਨਵਾਦ ਕਰਾਂਗੇ। ਕਬੱਡੀ 75 ਕਿਲੋ ਦਾ ਪਹਿਲਾ ਪ੍ਰਾਈਜ਼ ਜਿਹੜਾ ਕਰ ਰਹੇ ਹੈ। ਬੇਨਤੀ ਹੈ ਵੀਰੇ, ਕਬੱਡੀ 75 ਕਿਲੋ ਦੀਆਂ ਟੀਮਾਂ ਨੂੰ ਵੀ ਆਪਣੀਆਂ ਟੀਮਾਂ ਜਲਦ ਐਂਟਰ ਕਰਵਾ ਲੈਣ। ਕਬੱਡੀ 75 ਕਿਲੋ ਭਾਰ ਵਰਗ, ਥੋੜੀ ਧੁੱਪ ਜਿਹੜੀ ਜ਼ਿਆਦਾ ਤੇਜ਼ ਹੈ, ਪਰ ਫਿਰ ਵੀ ਕਬੱਡੀ ਦੇ ਕੱਪ ਜਿਹੜੇ ਮੇਰੇ ਵੀਰੋ ਚੱਲ ਰਹੇ ਹੈ। ਮੇਲਿਆਂ ਦੀ ਗੱਲ ਹੈ, ਪੰਜਾਬ ਦੇ ਵਿੱਚ ਵੱਡੇ ਕਬੱਡੀ ਦੇ ਕੱਪ ਹੈ ਜਿਹੜੇ ਉਹ ਖੇਡੇ ਜਾ ਰਹੇ ਹੈ। ਸੀਜ਼ਨ ਜਿਹੜਾ ਉਹ ਸਮਾਪਤ ਹੁੰਦਾ ਜਾ ਰਿਹਾ ਹੈ। ਇਹ ਗੱਲਾਂ ਬਾਤਾਂ ਨੇ, ਇਸ ਤੋਂ ਬਾਅਦ ਫਿਰ ਵਿਦੇਸ਼ਾਂ ਦੀ ਗੱਲ ਹੋਵੇਗੀ। ਬੇਨਤੀ ਹੈ ਕਬੱਡੀ 75 ਕਿਲੋ ਭਾਰ ਵਰਗ ਦੀਆਂ ਟੀਮਾਂ ਨੂੰ ਮੇਰੀ ਗੁਜ਼ਾਰਿਸ਼ ਹੈ ਵੀ ਜਲਦ ਦੇ ਨਾਲ ਆਪਣੀਆਂ ਟੀਮਾਂ ਐਂਟਰ ਕਰਵਾਈਏ। ਪਲੇਅਰਾਂ ਨੂੰ ਬੇਨਤੀ ਹੈ ਕਬੱਡੀ 75 ਕਿਲੋ ਭਾਰ ਵਰਗ। ਉੱਥੇ ਸਾਡੇ ਬਿੱਲਾ ਸ਼ਰਮਾ ਜੀ, ਉਹਨਾਂ ਦੇ ਵੱਲੋਂ ਕਬੱਡੀ 75 ਕਿਲੋ ਦਾ ਜਿਹੜਾ ਦੂਜਾ ਪ੍ਰਾਈਜ਼ ਸਪਾਂਸਰ ਕੀਤਾ ਗਿਆ ਹੈ। ਇਸ ਭਰਾ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਅਸੀਂ, ਜਿਹਨੇ ਵੀ ਸਤਿਕਾਰਯੋਗ ਸੱਜਣਾ ਨੇ ਇਸ ਕਬੱਡੀ ਕੱਪ ਨੂੰ ਮਾਇਆ ਦਿੱਤੀ ਹੈ। ਸਾਰੇ ਦਾਨੀ ਸੱਜਣਾ ਦਾ ਸਮੇਂ-ਸਮੇਂ ਦੇ ਨਾਲ ਧੰਨਵਾਦ ਕਰਦੇ ਜਾਵਾਂਗੇ। ਲੰਗਰ ਪਾਣੀ ਦਾ ਜਿਹੜਾ ਪੂਰਾ ਪ੍ਰਬੰਧ ਕੀਤਾ ਗਿਆ ਸਾਡੀ ਪ੍ਰਬੰਧਕੀ ਕਮੇਟੀ ਦੇ ਵੱਲੋਂ, ਉਹ ਵੀਰਾਂ ਦਾ ਵੀ ਧੰਨਵਾਦ ਕੀਤਾ ਜਾ ਰਿਹਾ ਹੈ। ਜਿਹੜੇ ਵੀਰ ਨੂੰ ਲੰਗਰ ਦੀ ਲੋੜ ਆ, ਜਾ ਕੇ ਛਕ ਸਕਦਾ ਹੈ। ਬਹੁਤ ਬਹੁਤ ਧੰਨਵਾਦ ਸਾਰੇ ਸੰਗਤ ਦਾ, ਸਾਰੇ ਨਗਰ ਦਾ, ਸਮੁੱਚੇ NRI ਵੀਰਾਂ ਦਾ। ਵੱਡੀ ਦੇਣ ਹੈ ਮਾਂ ਖੇਡ ਕਬੱਡੀ ਨੂੰ। ਬੇਨਤੀ ਹੈ ਵੀਰੇ, ਗਰਾਊਂਡ ਜਿਹੜਾ ਖਾਲੀ ਹੈ। ਕਬੱਡੀ 75 ਕਿਲੋ ਭਾਰ ਵਾਲੀਆਂ ਟੀਮਾਂ ਨੂੰ ਗੁਜ਼ਾਰਿਸ਼ ਹੈ ਵੀ ਆਪਾਂ ਆਪਣੀਆਂ ਜਲਦ ਟੀਮਾਂ ਐਂਟਰ ਕਰਵਾ ਕੇ ਤੇ ਆਪਾਂ ਟਾਈਆਂ ਕੱਢ ਕੇ ਜਿਹੜੇ ਮੈਚ ਸ਼ੁਰੂ ਕਰਵਾਈਏ। ਕਬੱਡੀ 75 ਕਿਲੋ ਭਾਰ ਵਰਗ।
ਹੈਲੋ।
ਹਾਂਜੀ, ਇਹ ਪਹਿਲਾ ਇਨਾਮ ਦੁਬਈ ਵਾਲੇ ਮੁੰਡਿਆਂ ਵੱਲੋਂ ਦਿੱਤਾ ਜਾਣਾ। ਗੌਰਵ ਮੱਲਣ ਜੋ ਬੱਬੂ ਟਰੱਕਾਂ ਵਾਲਾ, ਉਹਨਾਂ ਦੇ ਪਰਿਵਾਰ ਚੋਂ ਹੈ। ਕੁਲਵਿੰਦਰ ਭਾਰੀ, ਇਹ ਪਾਲ ਠੇਕੇਦਾਰ ਦਾਦੂ ਪੱਤੀ, ਉਹਨਾਂ ਦਾ ਬੇਟਾ ਦੁਬਈ ਦੀ ਹਵਾ ਦਾ ਨਿੱਘ ਮਾਣ ਰਹੇ ਆ ਔਰ ਉਹਨਾਂ ਦੇ ਪੰਜ ਸਾਥੀ ਆਕਾਸ਼ ਪਤਲੀ, ਹਰਦੀਪ ਲੋਪੋ, ਮੀਤਾ ਲੋਪੋ, ਲੱਖਾ ਦਿਆਲਪੁਰਾ, ਬੰਟੀ ਮੋਗਾ, ਇਹਨਾਂ ਵੱਲੋਂ ਦਿੱਤਾ ਜਾਣਾ। ਦੂਜਾ ਪ੍ਰਾਈਜ਼ 11,000 ਰੁਪਏ ਦਾ ਸਰਬਜੀਤ ਸ਼ਰਮਾ ਦਾਦੂ ਪੱਤੀ, ਉਹਨਾਂ ਵੱਲੋਂ ਵੱਡੇ ਮਾਣ ਸਨਮਾਨ ਆਏ ਆ 11,000 ਦੇ, ਉਹਨਾਂ ਵੱਲੋਂ ਦਿੱਤਾ ਜਾਣਾ। ਬਿਸਟਾਂ ਨੂੰ ਪੱਖੇ ਰਾਜਵਿੰਦਰ ਸਿੰਘ ਰਾਜਾ ਦਾਦੂ ਪੱਤੀ, ਸਰਦਾਰ ਹਰਨੇਕ ਸਿੰਘ ਪ੍ਰੇਮੀ, ਉਹਨਾਂ ਦੇ ਬੇਟੇ ਦੁਬਈ ਦੀ ਹਵਾ ਦਾ ਨਿੱਘ ਮਾਣ ਰਹੇ ਆ ਔਰ ਲਾਈਵ ਦਾ ਨਜ਼ਾਰਾ ਵੀ ਤੱਕ ਰਹੇ ਆ, ਉਹਨਾਂ ਵੱਲੋਂ ਦਿੱਤਾ ਜਾਣਾ। ਇਸ ਤੋਂ ਇਲਾਵਾ ਨਿਊ ਮਾਲਵਾ ਪਬਲਿਕ ਸਕੂਲ, ਉਹਨਾਂ ਵੱਲੋਂ 2100 ਰੁਪਏ ਦੇ ਮਾਣ ਸਨਮਾਨ ਆਏ ਆ। ਨਿਰਮਲ ਸਿੰਘ ਜੀ ਰਾਣਾ ਸਰਪੰਚ ਸਾਹਿਬ ਸਾਡੇ, ਉਹਨਾਂ ਵੱਲੋਂ 2100 ਦੇ ਵੱਡੇ ਮਾਣ ਸਨਮਾਨ ਆਏ ਆ। ਮਨਜਿੰਦਰ ਫੌਜੀ ਸਾਡਾ ਸਾਥ ਵੀ ਦੇ ਰਹੇ ਆ, ਵੜਿੰਗ ਸਾਹਿਬ, ਉਹਨਾਂ ਵੱਲੋਂ 2100 ਰੁਪਏ ਦਾ ਮਾਣ ਸਨਮਾਨ ਆਇਆ, ਅਸੀਂ ਤਹਿ ਦਿਲੋਂ ਧੰਨਵਾਦੀ ਆ। ਕਾਲਾ ਸਰਪੰਚ ਕੋਠੇ ਅਮਨਗੜ੍ਹ 1100 ਰੁਪਇਆ। ਜੇ ਉਹ ਇੱਥੇ ਆਏ ਆ ਤਾਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਟੇਜ ਤੇ ਪਹੁੰਚਣ। ਕਾਲਾ ਸਰਪੰਚ ਸਾਹਿਬ ਕੋਠੇ ਅਮਨਗੜ੍ਹ 1100 ਰੁਪਇਆ ਗੁਪਤਦਾਨ। 1100 ਰੁਪਇਆ ਬਲਵੰਤ ਸਿੰਘ ਟੇਲਰ ਮਾਸਟਰ, 1100 ਰੁਪਇਆ ਭਿੰਦਰ ਹੇਅਰ ਸਲੂਨ, 1100 ਰੁਪਇਆ ਮੰਟੂ ਗਿੱਲ ਸਾਹਿਬ ਮੈਂਬਰ ਪੰਚਾਇਤ ਦਾਦੂ ਪੱਤੀ। ਦੀਪ ਮੈਡੀਕੋਜ਼, ਇਹਨਾਂ ਵੱਲੋਂ 1100 ਰੁਪਇਆ ਭੇਜਿਆ ਗਿਆ, ਦੀਪ ਮੈਡੀਕੋਜ਼। 1100 ਰੁਪਇਆ ਰਣਜੀਤ ਸਿੰਘ ਬਰਾੜ ਦਾਦੂ ਪੱਤੀ।
ਹੋਰ ਫਿਰ।
1100 ਰੁਪਇਆ ਸਾਧੂ ਸਿੰਘ ਖਾਲਸਾ ਵੜਿੰਗ ਸਾਹਿਬ, ਉਹਨਾਂ ਵੱਲੋਂ ਆਇਆ। 1100 ਰੁਪਇਆ ਬਿੰਦਰ ਸਿੰਘ ਕਬੱਡੀ ਖਿਡਾਰੀ ਭਲਾਈਆਣਾ, ਜੇ ਉਹ ਇੱਥੇ ਆਏ ਆ ਤਾਂ ਕਿਰਪਾ ਕਰਕੇ ਸਟੇਜ ਤੇ ਪਹੁੰਚ ਜਾਣ ਔਰ ਜਿਨ੍ਹਾਂ ਦੇ ਅਸੀਂ ਨਾਮ ਬੋਲ ਰਹੇ ਹਾਂ, ਉਹ ਸਾਰੇ ਜੇ ਇੱਥੇ ਪਹੁੰਚੇ ਆ ਤਾਂ ਉਹ ਸਟੇਜ ਤੇ ਬਿਰਾਜਮਾਨ ਹੋਣ। 1100 ਰੁਪਇਆ ਮਨਜਿੰਦਰਜੀਤ ਸਿੰਘ ਬੁੱਟਰ ਸਾਹਿਬ, ਆਸਾ ਬੁੱਟਰ ਤੋਂ।
1100 ਰੁਪਇਆ ਡਾਕਟਰ ਜਸ ਆਯੁਰਵੈਦਿਕ ਦਾਦੂ ਪੱਤੀ। 1100 ਰੁਪਇਆ ਰਾਜੂ ਪ੍ਰਧਾਨ BKU ਏਕਤਾ ਅਗਰਾਹਾ, ਉਹਨਾਂ ਵੱਲੋਂ ਆਇਆ। ਰਾਜੂ ਪ੍ਰਧਾਨ ਦਾਦੂ ਪੱਤੀ, ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਪ੍ਰਧਾਨ। 1000 ਰੁਪਇਆ ਡਾਕਟਰ ਪ੍ਰੀਤਮ ਸਿੰਘ ਜੈਪਤਾ ਸਾਹਿਬ। 1100 ਰੁਪਇਆ ਸਵਰਗੀ ਸਰਦਾਰ ਮੱਸਾ ਸਿੰਘ ਮੈਂਬਰ ਸਾਹਿਬ ਦੇ ਪਰਿਵਾਰ ਵੱਲੋਂ। 1000 ਰੁਪਇਆ ਸਰਦਾਰ ਧੰਨਾ ਸਿੰਘ ਹਰਗੋਬਿੰਦ ਫਰਨੀਚਰ ਹਾਊਸ। 1100 ਰੁਪਇਆ ਗੁਰਵਿੰਦਰ ਸਿੰਘ ਮੈਂਬਰ ਪੰਚਾਇਤ ਦਾਦੂ ਪੱਤੀ। 1100 ਰੁਪਇਆ ਬਰਾੜ ਪੈਸਟੀਸਾਈਡ ਰਾਜਸਥਾਨੀ, ਉਹਨਾਂ ਵੱਲੋਂ ਲੱਖੇ ਵੱਲੋਂ ਆਇਆ। 1100 ਰੁਪਇਆ ਬੰਬੇ ਫਰਨੀਚਰ ਹਾਊਸ, ਉਹਨਾਂ ਵੱਲੋਂ ਸੇਵਾ ਆਈ ਆ। 1100 ਰੁਪਇਆ ਬਲਜੀਤ ਸਿੰਘ ਵੜਿੰਗ ਕੈਨੇਡਾ, ਡਾਕਟਰ ਪਿੰਦਰ ਸਿੰਘ ਦਾ ਬੇਟਾ, ਉਹਨਾਂ ਵੱਲੋਂ 1100 ਰੁਪਇਆ ਦਿੱਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਅਗਲਾ ਟੂਰਨਾਮੈਂਟ ਤੇ ਅਸੀਂ ਵੱਧ ਰਾਸ਼ੀ ਨਾਲ ਸਹਿਯੋਗ ਦੇਵਾਂਗੇ। 1100 ਰੁਪਇਆ ਗੁਰਜੀਤ ਸਿੰਘ ਗੱਟੂ ਮੈਂਬਰ, ਉਹ ਜੇ ਇੱਥੇ ਪਹੁੰਚੇ ਆ ਤਾਂ ਉਹ ਵੀ ਸਟੇਜ ਤੇ ਬਿਰਾਜਮਾਨ ਹੋਣ। 500 ਰੁਪਇਆ ਬਲਵਿੰਦਰ ਸਿੰਘ ਭਾਰੀ ਦਾਦੂ ਪੱਤੀ। 500 ਰੁਪਇਆ ਸਤਨਾਮ ਸਿੰਘ ਸੱਤਾ। 500 ਰੁਪਇਆ ਜਗਤਾਰ ਸਿੰਘ ਟੇਲਰ ਮਾਸਟਰ। 500 ਰੁਪਇਆ ਹਰਪਾਲ ਸਿੰਘ ਕਮਿਸ਼ਨਰ। 500 ਰੁਪਇਆ ਮੱਖਣ ਸਿੰਘ ਟੇਲਰ ਮਾਸਟਰ। 500 ਰੁਪਇਆ ਮਨਪ੍ਰੀਤ ਸਿੰਘ ਮੰਨਾ ਵੜਿੰਗ ਸਾਹਿਬ। 500 ਰੁਪਇਆ ਬੂਟਾ ਸਿੰਘ ਖਾਲਸਾ ਮੇਰਾ ਪੱਤੀ ਵਾਲੇ ਤੇ 30 ਕਿਲੋ ਆਟੇ ਦੀ ਸੇਵਾ ਰਣਜੀਤ ਸਿੰਘ ਰਾਜਾ ASI ਮੇਰਾ ਪੱਤੀ ਵਾਲੇ, ਉਹਨਾਂ ਵੱਲੋਂ ਆਈ ਆ। 500 ਰੁਪਇਆ ਸੱਤਾ ਮੋਟਰਾਂ ਵਾਲਾ ਕੋਠੇ ਗੁਲਜ਼ਾਰਾ ਸਿੰਘ ਵਾਲੇ। 500 ਰੁਪਇਆ ਬਲਕਰਨ ਸਿੰਘ ਮੈਂਬਰ ਸਾਹਿਬ ਸਾਬਕਾ ਪੰਚ। 500 ਰੁਪਇਆ ਸੇਵਕ ਬੁੱਟਰ ਦਾਦੂ ਪੱਤੀ। 500 ਰੁਪਇਆ ਹੈਪੀ ਸੈਕਟਰੀ ਗੁੜੀ ਸੰਗਰ। 500 ਰੁਪਇਆ ਮੋਦਨ ਸਿੰਘ ਮੈਂਬਰ ਪੰਚਾਇਤ। 500 ਰੁਪਇਆ ਰਿੰਕੂ ਮੈਂਬਰ ਪੰਚਾਇਤ। 500 ਰੁਪਇਆ ਮੇਜਰ ਸਿੰਘ ਜੀ ਡੇਅਰੀ ਵਾਲੇ ਦਾਦੂ ਪੱਤੀ। 500 ਰੁਪਇਆ ਸਰਦਾਰ ਜਸਕਰਨ ਸਿੰਘ ਜੀ ਬਰਾੜ ਸੁਹਾਵਾ ਸਿੰਘ ਦੇ ਬੇਟੇ, ਉਹਨਾਂ ਵੱਲੋਂ। ਡਾਕਟਰ ਬਾਜਾ ਕੁਲਵੀਰ ਸਿੰਘ ਦਾਦੂ ਪੱਤੀ ਦੇ ਬੇਟੇ, ਉਹਨਾਂ ਵੱਲੋਂ 500 ਰੁਪਇਆ। 500 ਰੁਪਇਆ ਸੱਤਾ ਸਿੰਘ ਜੀ ਬਰਾੜ ਦਾਦੂ ਪੱਤੀ। 500 ਰੁਪਏ ਬਾਬਾ ਮੱਖਣ ਸਿੰਘ ਦਾਦੂ ਪੱਤੀ ਵਾਲੇ।
500 ਰੁਪਇਆ ਗੁਰ ਏਕਮ ਸਿੰਘ ਸਿੱਧੂ ਦਾਦੂ ਪੱਤੀ, 500 ਰੁਪਇਆ ਬਿੰਦਰ ਬਾਬਾ ਦਾਦੂ ਪੱਤੀ, 500 ਰੁਪਇਆ ਬਾਘਾ ਕੋਠੇ ਸੜਕ ਰਾਮੇਆਣਾ ਦਾਦੂ ਪੱਤੀ, 500 ਰੁਪਇਆ ਗੁਰਵਿੰਦਰ ਸਿੰਘ ਫਲੈਕਸ ਵਾਲੇ, ਜਿਨ੍ਹਾਂ ਨੇ ਟਰਾਫੀਆਂ ਵੀ ਸਾਨੂੰ ਬਣਾ ਕੇ ਦਿੱਤੀਆਂ, ਉਹਨਾਂ ਵੱਲੋਂ ਵਿਸ਼ੇਸ਼ ਸਨਮਾਨ ਆਇਆ। 500 ਰੁਪਏ ਸੰਦੂਰਾ ਸਿੰਘ ਦਾਦੂ ਪੱਤੀ, 500 ਰੁਪਇਆ ਮਸੂਰਾ ਸਿੰਘ ਦਾਦੂ ਪੱਤੀ, 500 ਰੁਪਇਆ ਸਵਰਗੀ ਸਰਦਾਰ ਸੁਰਜੀਤ ਸਿੰਘ ਸੀਤਾ ਦਾਦੂ ਪੱਤੀ, ਉਹਨਾਂ ਦੇ ਪਰਿਵਾਰ ਵੱਲੋਂ। 500 ਰੁਪਇਆ ਦਰਸ਼ਨ ਸਿੰਘ ਬਰਾੜ ਦਾਦੂ ਪੱਤੀ, 500 ਰੁਪਇਆ ਗੁਰਭੇਜ ਸਿੰਘ ਜੀ ਬਰਾੜ ਦਾਦੂ ਪੱਤੀ, 500 ਰੁਪਇਆ ਅੰਗਰੇਜ਼ ਸਿੰਘ ਗੇਜੀ ਦਾਦੂ ਪੱਤੀ, 500 ਰੁਪਇਆ ਹਰਵਿੰਦਰ ਸਿੰਘ ਬਰਾੜ ਦਾਦੂ ਪੱਤੀ, 500 ਰੁਪਇਆ ਨਿਰਮਲ ਦਾਸ ਦਾਦੂ ਪੱਤੀ, 500 ਰੁਪਇਆ ਮਾਸਟਰ ਬੰਤ ਸਿੰਘ ਜੀ ਬਰਾੜ, 500 ਰੁਪਇਆ ਫਰੈਸ਼ ਬੈਟ ਧੂਰਕੋਟ ਰੋਡ ਤੇ ਉਹਨਾਂ ਵੱਲੋਂ ਸੇਵਾ ਆਈ ਆ। 500 ਰੁਪਇਆ ਡਾਕਟਰ ਗੋਲਡੀ, 500 ਰੁਪਇਆ ਸੁਖਜੀਤ ਸਿੰਘ ਬੱਬੂ ਫੌਜੀ ਦਾਦੂ ਪੱਤੀ। ਇਹਨਾਂ ਸੱਜਣਾ ਵੱਲੋਂ ਸਾਨੂੰ ਮਾਣ ਸਨਮਾਨ ਪਹੁੰਚਿਆ। ਅਸੀਂ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੋ ਇੱਥੇ ਪਹੁੰਚੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਬਿਰਾਜਮਾਨ ਹੋਣ।
ਖੇਡ ਖੜੇ ਹਣੀ।
ਜਿਨ੍ਹਾਂ ਸੱਜਣਾਂ ਨੇ ਸਾਡੇ ਟੂਰਨਾਮੈਂਟ ਦੇ ਸਹਿਯੋਗ ਦਿੱਤਾ, ਉਹਨਾਂ ਦਾ ਤਹਿ ਦਿਲੋਂ
ਓ ਜੋਬਨ।
ਬਾਈ ਜੀ, ਸਾਡੇ ਕੋਲੇ ਸੱਤ ਟੀਮਾਂ ਨੇ ਐਂਟਰੀ ਕਰਵਾਤੀ ਹੈ, ਬਾਕੀ ਦੀਆਂ ਟੀਮਾਂ ਗੱਡੀਆਂ ਦੇ ਕੋਲੇ ਬੈਠੀਆਂ ਪਰ ਐਂਟਰੀ ਨਹੀਂ ਕਰਵਾਈ, ਫੋਨ ਕਾਲ ਕਰੀ ਜਾਂਦੇ ਆ।
ਜੋਬਨ।
ਉਹਨਾਂ ਨੂੰ ਬੇਨਤੀ ਹੈ ਬਾਈ ਜੀ ਵੀ ਆ ਕੇ ਐਂਟਰੀ ਕਰਵਾਓ ਤੇ ਆਪਾਂ ਟਾਈਆਂ ਕੱਟ ਕੇ ਟੂਰਨਾਮੈਂਟ ਸਟਾਰਟ ਕਰੀਏ, ਕਿਉਂਕਿ ਦਰਸ਼ਕ ਗਰਮੀ ਦੇ ਵਿੱਚ ਬਹੁਤ ਇੰਤਜ਼ਾਰ ਕਰ ਰਹੇ ਆ। ਇਸ ਕਰਕੇ ਤੁਹਾਨੂੰ 5-10 ਮਿੰਟ ਦੀ ਹੋਰ ਸਮਾਂ ਦਿੰਦੇ ਆ ਤੇ ਆ ਕੇ ਐਂਟਰੀ ਕਰਵਾ ਕੇ ਤੇ ਟਾਈਆਂ ਕੱਢੀਏ, ਤੁਹਾਨੂੰ ਕਾਲ ਕਰਾਂਗੇ। ਟਾਈਆਂ ਵਾਸਤੇ ਤੁਸੀਂ ਸਾਡੇ ਇੱਥੇ ਕਾਰ ਦੇ ਕੋਲੇ ਜਿੱਥੇ ਵੇਟ ਵਾਲੀ ਅਸੀਂ ਤੁਹਾਨੂੰ ਪਰਚੀ ਦੇਵਾਂਗੇ, ਉੱਥੇ ਤੁਸੀਂ ਪਹੁੰਚ ਜਾਣਾ ਤੇ ਅਸੀਂ ਟਾਈਆਂ ਕਰਕੇ ਟੂਰਨਾਮੈਂਟ ਦਾ ਆਗਾਜ਼ ਕਰਾਂਗੇ। ਚਿੱਟਾ ਮੱਲਣ ਵਾਲਾ ਬਾਈ ਜੀ, ਉਹਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਕਿਲੋ ਬਦਾਮਾਂ ਦੇ ਨਾਲ। ਤੇ ਸਰਬੂ ਮੱਲਣ ਦਾ ਇੱਕ
ਆ ਬਾਈ, ਚਲੋ ਗਰਾਊਂਡ ਦੇ ਨੇੜੇ ਚੱਲੋ, ਅੱਗੇ ਚਲੋ ਸਾਹਮਣੇ ਸਟੇਜ ਤੇ। ਆ ਕੈਮਰਾਮੈਨ ਨੂੰ ਬੇਨਤੀ ਹੈ ਕਿ ਆ ਮੁੰਡਿਆਂ ਦੀ ਫੋਟੋ ਕਰ ਦੀਂ। ਕਾਸ਼ੀ ਮੱਲਣ ਵੱਲੋਂ ਚਿੱਟਾ ਕਬੱਡੀ ਖਿਡਾਰੀ ਆ ਜਿਹੜਾ, ਉਹਦਾ 1 ਕਿਲੋ ਬਦਾਮਾਂ ਨਾਲ ਮਾਣ ਸਨਮਾਨ ਕੀਤਾ ਜਾਣਾ। ਤੇ ਸਰਬਜੀਤ ਦਾ ਇੱਕ ਟਰਾਫੀ ਨਾਲ ਸਨਮਾਨਿਤ ਕੀਤਾ ਜਾਣਾ। ਆ ਲਾਈਵ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਬੱਚਿਆਂ ਦੀ ਫੋਟੋ ਕਰ ਦਿਓ, ਸਟੇਜ ਵੱਲ ਮੂੰਹ ਕਰ ਲਿਓ, ਤਾੜੀਆਂ ਮਾਰ ਦਿਓ ਬਾਈ। ਚਿੱਟੇ ਦਾ 1 ਕਿਲੋ ਬਦਾਮਾਂ ਨਾਲ ਸਨਮਾਨ ਕੀਤਾ ਜਾਂਦਾ ਆਕਾਸ਼ ਵੱਲੋਂ। ਧੰਨਵਾਦ ਆਕਾਸ਼ ਵੀਰ ਦਾ, ਜਿਹਨੇ ਆਪਣੇ ਭਰਾ ਨੂੰ 1 ਕਿਲੋ ਬਦਾਮਾਂ ਨਾਲ ਸਨਮਾਨਿਤ ਕੀਤਾ। ਉਧਰੋਂ ਸਰਬਜੀਤ ਦਾ ਇੱਕ ਟਰਾਫੀ ਨਾਲ ਸਨਮਾਨਿਤ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ। ਤਾੜੀਆਂ ਮਾਰ ਦਿਓ ਜੀ ਇਹਨਾਂ ਦੇ ਨਾਲ। ਹੈਲੋ, 75 ਕਿਲੋ ਦੀਆਂ ਟੀਮਾਂ ਦੇ ਐਂਟਰੀਆਂ ਟਾਈਆਂ ਪਾਉਣ ਲੱਗੇ ਆ। ਸੋ ਜੇ ਕੋਈ ਹੋਰ ਟੀਮ ਨਵੀਂ ਆਈ ਆ ਤਾਂ ਉਹ ਐਂਟਰ ਹੋ ਸਕਦੀ ਆ। 5 ਮਿੰਟਾਂ ਦੇ ਵਿੱਚ ਵਿੱਚ ਟਾਈਆਂ ਕੱਢਣ ਜਾ ਰਹੇ ਆ ਕਬੱਡੀ 75 ਕਿਲੋ ਵਰਗ ਦੀਆਂ। ਸੋ ਜਿਹੜੀਆਂ ਟੀਮਾਂ ਐਂਟਰ ਹੋਈਆਂ, ਉਹ ਆਪਣਾ ਵੇਟ ਕਰਾ ਲੈਣ ਤੇ ਨੇੜੇ ਰਹਿਣ ਗਰਾਊਂਡ ਦੇ। ਜਲਦੀ ਮੈਚ ਸ਼ੁਰੂ ਕਰਵਾਉਣ ਜਾ ਰਹੇ ਆ।